ਹਾਂਜੀ, ਲਓ ਜੀ, ਅੱਜ ਆਪਾਂ ਤੁਹਾਨੂੰ ਸਲਵਾਰ ਦੇ ਵਲ ਪਾਉਣੇ ਦੱਸਦੇ ਆਂ। ਇੱਕ ਸਾਈਡ ਆਪਾਂ ਪਾ ਲਏ ਨੇ ਤੇ ਇਹ ਪਾਉਣ ਦਾ ਤਰੀਕਾ ਆਪਾਂ ਤੁਹਾਨੂੰ ਦੱਸਦੇ ਆਂ। ਇਸ ਤਰ੍ਹਾਂ ਆਪਾਂ ਵਲ ਪਾ ਲਏ ਨੇ, ਦੇਖੋ ਸਾਰੇ ਇਸ ਤਰੀਕੇ ਦੇ ਨਾਲ। ਤੇ ਆਪਾਂ ਬੈਲਟ ਹਲੇ ਤਿਆਰ ਨਹੀਂ ਕੀਤੀ, ਪਿੱਛੇ ਆਪਾਂ ਵਲ ਪਾ ਲਏ ਨੇ ਬੈਕ ਸਾਈਡ ਤੇ। ਆਹ ਵਾਲੇ ਇਹ ਆਪਾਂ ਦੋ ਵਲ ਪਾ ਲਏ ਨੇ, ਇੱਕੋ ਜਿਹਾ ਮਾਰਜਨ ਲੈ ਕੇ ਇਹ ਵਲ ਪਾ ਲਏ ਨੇ ਆਪਾਂ ਦੋਨੇ। ਤੇ ਹੁਣ ਆਪਾਂ ਆ ਜਿਹੜੀ ਬੈਲਟ ਦਾ ਕੱਪੜਾ ਨਾ, ਇਹਨੂੰ ਇਸ ਤਰ੍ਹਾਂ ਫੋਲਡ ਕਰ ਲਿਆ, ਇਹਦੇ ਨੂੰ ਲੰਬਾਈ 'ਚ ਫੋਲਡ ਕਰ ਲਿਆ। ਤੇ ਇਹਦਾ ਹੁਣ ਇਸ ਤਰ੍ਹਾਂ ਆਪਾਂ ਨਾ ਇਸ ਤਰ੍ਹਾਂ ਮੋੜ ਕੇ, ਜਿੰਨਾ ਆਪਣੇ ਸਲਾਈਆਂ 'ਚ ਮਾਰਜਨ ਜਾਣਾ ਉਹ ਮੋੜ ਕੇ ਆਪਾਂ ਤੇ ਇਹ ਸਲਾਈ ਨੂੰ ਇੱਥੇ ਧਰ ਲੈਣਾ। ਇਹਨੂੰ ਆਪਾਂ ਇੱਥੇ ਧਰ ਲੈਣਾ ਵਿਚਾਲੇ, ਠੀਕ ਹੈ ਜੀ। ਵਿਚਾਲੇ ਧਰ ਕੇ ਫਿਰ ਇਹਨੂੰ ਆਪਾਂ ਮੇਚ ਲੈਣਾ। ਇੱਥੇ ਪੂਰਾ ਪੂਰਾ ਆਪਾਂ ਨਿਸ਼ਾਨ ਲਾ ਲੈਣਾ। ਇਹ ਪੂਰਾ ਪੂਰਾ ਨਾ ਸਿੱਧਾ ਕਰਕੇ ਆਪਾਂ ਇੱਥੇ ਨਿਸ਼ਾਨ ਲਾਇਆ ਹੋਇਆ ਆਹ ਵਾਲਾ, ਠੀਕ ਹੈ ਜੀ। ਆਹ ਵਾਲਾ ਨਿਸ਼ਾਨ ਇੱਥੇ ਲਾਇਆ ਹੋਇਆ ਤੇ ਇਸ ਨਿਸ਼ਾਨ ਤੋਂ, ਇਹ ਪੂਰੇ ਪੂਰੇ ਤੋਂ ਆਪਾਂ ਇੰਨਾ ਵੱਧ ਲੈਣਾ ਹੈ। ਇਹ 4 ਕੁ ਉਂਗਲਾਂ ਦਾ ਹੈਗਾ ਆ, ਯਾਨੀ ਕਿ 3 ਇੰਚ ਆਪਾਂ ਅੱਗੇ ਇੱਕ ਨਿਸ਼ਾਨ ਲਾਇਆ। ਇੱਥੇ ਤੱਕ ਆਪਾਂ ਜਿਹੜੀਆਂ ਨੇ ਵਲ ਪਾਉਣੇ ਨੇਗੇ ਇੱਥੇ ਤੱਕ। ਆਹ ਵਾਲਾ ਜਿਹੜਾ ਬੈਲਟ ਦੇ ਇਹ ਪੂਰਾ ਪੂਰਾ ਹੈ ਤੇ ਆ ਜਿਹੜਾ ਫਿਰ ਨਾ ਅੱਗੇ ਤੱਕ ਆਊਗਾ, ਜਿਹੜਾ ਥੋੜਾ ਜਿਹਾ ਇੰਨਾ ਕੁ ਸਾਈਡਾਂ ਤੋਂ ਪਲੀਨ ਹੁੰਦਾ ਹੈ, ਤੇ ਇੱਥੇ ਤੱਕ ਆਪਾਂ ਵਲ ਪਾਉਣੇ ਨੇ। ਆਪਾਂ ਪਾਉਣੇ ਵਲ। ਲਓ ਜੀ, ਹੁਣ ਆਪਾਂ ਤੁਹਾਨੂੰ ਇਧਰਲੀ ਸਾਈਡ ਵਾਲੀਆਂ ਚੋਣਾਂ ਪਾ ਕੇ ਦਿਖਾ ਦਿੰਨੇ ਆ। ਵਲ ਕਹਿ ਦਿੰਦੇ, ਚੋਣਾਂ ਕਹਿ ਦਿੰਦੇ ਨੇ, ਇਸੇ ਤਰੀਕੇ ਦੇ ਨਾਲ, ਠੀਕ ਹੈ ਜੀ। ਇੱਥੇ ਆਪਾਂ ਇੰਨੀ ਇਹਦੀ ਬਰਾਬਰ ਦੀ ਸਪੇਸ ਦੀ ਨਿਸ਼ਾਨੀ ਲਾਈ ਹੋਈ ਹੈ, ਇੱਥੇ ਆਪਾਂ ਇਹ ਮਸ਼ੀਨ ਧਰ ਲੈਣਾ। ਬੈਲਟ ਵੀ ਅਟੈਚ ਕਰਕੇ ਦਿਖਾਵਾਂਗੇ। ਜਿਹੜੀਆਂ ਜਿੰਨੀਆਂ ਤੁਸੀਂ ਚੋਣਾਂ ਪਾਉਣੀਆਂ ਚਾਹੁੰਦੇ ਹੋ, ਤੁਹਾਡੇ ਕੋਲ ਜਿੰਨਾ ਕੁ ਕੱਪੜਾ ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਇੱਥੋਂ ਹਿਸਾਬ ਲਾ ਲਿਆ ਕਰੋ। ਜੇ ਵੱਡੀ ਚੋਣ ਪਾਉਣੀ ਹੈ ਤਾਂ ਇੱਥੋਂ ਸ਼ੁਰੂ ਚੱਕ ਲਿਆ ਕੱਪੜਾ, ਛੋਟੀ ਪਾਉਣੀ ਹੈ ਤਾਂ ਇੱਥੋਂ ਚੱਕ ਲਿਆ। ਆਪਾਂ ਥੋੜੀ ਜਿਹੀ ਮੀਡੀਅਮ ਸਾਈਜ਼ ਦੀ ਪਾਵਾਂਗੇ, ਜ਼ਿਆਦਾ ਵੱਡੀ ਨਹੀਂ ਪੈਣੀ ਹੈਗੀ। ਇਧਰੋਂ ਆਪਾਂ ਨੀਚੋਂ ਇਸ ਤਰ੍ਹਾਂ ਨਾ ਬਾਹਰ ਨੂੰ ਕੱਢ ਕੇ ਰੱਖਣਾ ਹੈ। ਇਹ ਸਲਾਈ ਦੇ ਵਿੱਚੋਂ ਨਿਕਲ ਜੇ ਤੇ ਫਿਰ ਚੋਣਾਂ ਨਿਕਲ ਜਾਂਦੀਆਂ ਨੇਗੀਆਂ ਆਪਣੀਆਂ ਕੁਛ ਟਾਈਮ ਬਾਅਦ, ਫਿਰ ਬੜਾ ਔਖਾ ਹੋ ਜਾਂਦਾ, ਉੱਤੇ ਲੱਗ ਜਾਂਦੀ ਹੈ ਸਲਾਈ। ਇਹਨੂੰ ਇਸ ਤਰ੍ਹਾਂ ਆਪਾਂ ਜਦੋਂ ਇਸ ਤਰ੍ਹਾਂ ਕਰਦੇ, ਇਹਨਾਂ ਨੂੰ ਇਧਰੋਂ ਬਾਹਰ ਨੂੰ ਕੱਢ ਲੈਣਾ ਗਾ, ਤਾਂ ਕਿ ਇਹਨਾਂ ਤੇ ਸਲਾਈ ਪੂਰੀ ਪੂਰੀ ਲੱਗ ਜੇ। ਜਿੱਦਾਂ ਆਹ ਵੇਖੋ, ਇਧਰੋਂ ਲੱਗੀ ਹੈ, ਦੇਖੋ ਪੂਰਾ ਸਾਰਾ ਕੱਪੜਾ ਥੱਲੇ ਹੈ। ਜੇ ਇਧਰੋਂ ਥੱਲੇ ਚੋਣਾਂ ਨਿਕਲੀ ਜਾਣ ਤਾਂ ਫਿਰ ਜਿਹੜੀ ਸਲਾਈ ਆਪਣੀ ਖਰਾਬ ਹੋ ਜਾਂਦੀ ਹੈ। ਇੱਕੋ ਜਿੰਨਾ ਮਾਰਜਨ ਲੈ ਕੇ ਆਪਾਂ ਚੋਣਾਂ ਪਾਉਣੀਆਂ ਨੇ।
ਇਸ ਤਰ੍ਹਾਂ। ਇੱਥੋਂ ਆਪਾਂ ਵੇਖ ਲੈਣਾ, ਜੇ ਆਪਣੀ ਸਿਲਾਈ ਹੈ ਜਿਹੜੀ ਇਹਦੇ ਇੱਥੋਂ ਨਹੀਂ ਆਪਾਂ ਚੱਕ ਕੇ ਪਾਉਣੀ, ਨਾ ਹੀ ਇਹਨੂੰ ਇਸ ਤਰ੍ਹਾਂ ਆਪਾਂ ਉੱਪਰ ਕਰਨਾ, ਇਹਨੂੰ ਆਪਾਂ ਵਿੱਚ ਹੀ ਕਰਨਾ ਹੈਗਾ। ਚਾਹੇ ਥੋੜਾ ਜਿਹਾ ਤੁਸੀਂ ਕੱਪੜਾ ਲੈ ਕੇ ਇਸ ਤਰ੍ਹਾਂ ਮੋੜ ਲਿਆ ਕਰੋ। ਥੋੜੀ ਜਿਹੀ ਇਹ ਵਾਲੀ ਜਿਹੜੀ ਆਪਣੀ ਵਲ ਨੇ, ਇਹ ਭਾਵੇਂ ਵੱਡਾ ਛੋਟਾ ਪੈ ਜੇ ਕੋਈ ਚੱਕਰ ਨਹੀਂ, ਪਰ ਸਿਲਾਈ ਨੂੰ ਨਾ ਉੱਪਰ ਜੇ ਨਹੀਂ ਆਉਣਾ ਚਾਹੀਦਾ। ਉੱਪਰ ਨਾ ਲਿਆਇਓ ਤੁਸੀਂ ਇਹਨੂੰ, ਅੰਦਰ ਹੀ ਦਿਓ ਵਿੱਚ ਹੀ। ਹੁਣ ਇੱਕ ਆਪਣੀ ਜਿਹੜੀ ਇੱਥੇ ਆਪਾਂ ਹਨਾ ਪੌਂਚੇ ਤੇ ਉਹ ਪਾਇਆ ਹੋਇਆ, ਜਿਹੜੀ ਕਾਟ ਪਾਈ ਹੈ, ਇੱਥੋਂ ਵਿਚਾਲਾ ਆਇਆ ਆਪਣਾ। ਹਾਂ ਦੇਖੋ, ਇੱਥੋਂ ਆਪਣਾ ਵਿਚਾਲਾ ਹੈ, ਇੱਥੋਂ ਤਰੀਜ ਵੀ ਵੱਜੀ ਹੋਈ ਆ ਤੇ ਇੱਕ ਜਿਹੜੀ ਆਪਣੀ ਚੁੰਨਟ ਹੋਰ ਪਊਗੀ। ਆ ਤੁਸੀਂ ਉੱਪਰ ਹੀ ਲਿਆਉਣੀ ਹੈ, ਜਿਹੜੀ ਵਿਚਾਲੇ ਆਪਣੀ ਕਰੀਜ਼ ਆਉਣੀ ਹੈ ਨਾ, ਇਹਨੂੰ ਕਰੀਜ਼ ਨੂੰ ਉੱਪਰ ਹੀ ਲਿਆਉਣਾ ਹੈਗਾ। ਇਸ ਤਰ੍ਹਾਂ ਕਰਕੇ ਬਾਕੀ ਫਿਰ ਆਪਾਂ ਉਵੇਂ ਚੋਣਾ ਪਾਉਣ ਲੱਗ ਜਾਣਾ ਉਵੇਂ ਉਵੇਂ ਅੱਗੇ। ਆ ਵੀ ਸਿਲਾਈ ਨੂੰ ਆਪਾਂ ਇਸ ਤਰ੍ਹਾਂ ਨਾ ਅੰਦਰਲੀ ਸਾਈਡ ਹੀ ਲੈ ਜਾਣਾ। ਇਹ ਜਿਹੜੀਆਂ ਵੀ ਵਲ ਨੇ, ਇਹ ਆਪਦੇ ਹਿਸਾਬ ਨਾਲ ਪਾਉਣੇ ਹੁੰਦੇ ਨੇ। ਜੇ ਕੋਈ ਭਾਰੀ ਹੈ ਤਾਂ ਉਹਦੇ 8 ਦੇ ਵਿੱਚ ਵਿੱਚ, 7.5 ਦੇ ਵਿੱਚ ਵਿੱਚ ਆਉਣੇ ਚਾਹੀਦੇ ਨੇ। ਇਹ ਵੀ ਆਪਾਂ 7 ਕੁ ਦੇ ਵਿੱਚ ਦੇ ਵਿੱਚ ਪਾਏ ਹੋਏ ਨੇਗੇ, 7, 7.5 ਦੇ ਵਿੱਚ ਵਿੱਚ। ਠੀਕ ਹੈ, ਜੇ ਕੋਈ ਭਾਰੀ ਹੈ ਤਾਂ 8, 8.5 ਹੋ ਜਾਂਦੇ ਨੇ। ਲਾਸਟ ਵਲ ਜਿਹੜਾ ਆਪਣਾ ਆਹ ਵਾਲਾ, ਫਿਰ ਆਪਾਂ ਉਹਦੇ ਨਾਲ ਨਾ ਮੇਚ ਕੇ ਦੇਖ ਲੈਣਾ, ਵਾਧਾ ਘਾਟਾ ਹੋਇਆ ਤਾਂ ਕਰ ਲਾਂਗੇ। ਇਸ ਤਰ੍ਹਾਂ ਨਾ ਆਪਾਂ ਇੱਧਰ ਇਸ ਤਰ੍ਹਾਂ ਲਾਵਾਂਗੇ। ਜੇ ਵਾਧਾ ਘਾਟਾ ਹੋਵੇ ਕੋਈ ਤਾਂ ਆਪਾਂ ਫਿਰ ਇੱਕ ਜਿਹੜੀ ਸਾਈਡ ਸਾਈਡ ਤੋਂ ਹੁੰਦੀ ਹੈ, ਜੇ ਇਹ ਘਟ ਜੇ ਤਾਂ ਇੱਕ ਚੋਣ ਜਿਹੜੀ ਹੈ ਇਹਨੂੰ ਉਧੇੜ ਲੈਂਦੇ ਆ, ਤੇ ਜੇ ਘਟ ਜੇ ਤਾਂ ਫਿਰ ਆਪਾਂ ਪਾ ਲੈਂਦੇ ਆ। ਵਾਧਾ ਘਾਟਾ ਇਸ ਤਰ੍ਹਾਂ ਪੂਰਾ ਕਰ ਲੈਂਦੇ ਆ। ਠੀਕ ਹੈ ਜੀ, ਆਪਣੀ ਬੈਲਟ ਦੇ ਨਾਲ ਮੇਚ ਆਉਣੀ ਚਾਹੀਦੀ ਹੈ। ਹੁਣ ਆਪਾਂ ਦੇਖ ਲੈਂਦੇ ਹਾਂ ਬੈਲਟ ਦੇ ਨਾਲ ਨਾਪ ਕੇ, ਜੇ ਹੋਇਆ ਥੋੜੀ ਥੋੜੀ ਇੱਕ ਅੱਧੀ ਚੋਣ ਆਪਾਂ ਛੋਟੀ ਛੋਟੀ ਹੋਰ ਪਾ ਲਾਂਗੇ, ਜੇ ਘੱਟ ਹੋਈ ਤਾਂ ਆਪਾਂ ਉਧੇੜ ਦਾਂਗੇ। ਇਸ ਤਰੀਕੇ ਦੇ ਨਾਲ ਆਹ ਵਾਲਾ ਜਿਹੜਾ ਨਾ ਜਿੰਨਾ ਵੀ ਆਪਾਂ ਰੱਖਦੇ ਆ ਹਨਾ, ਇਧਰੋਂ ਇੱਥੋਂ ਪਲੇਨ ਹੁੰਦਾ ਨਾ, ਆਪਣੀਆਂ ਚੋਣਾਂ ਪਈਆਂ ਨੇ, ਇੰਨਾ ਕੁ ਪਲੇਨ ਹੁੰਦਾ, ਕਿਉਂਕਿ ਇੱਥੇ ਤੱਕ ਨਹੀਂ ਆਪਣੀਆਂ ਵੀ ਹੁੰਦੇ ਵਲ, ਇੱਥੇ ਤੱਕ ਨਹੀਂ ਹੁੰਦੇ, ਇੰਨਾ ਕੁ ਤਾਂ ਹੁੰਦਾ ਪਲੇਨ। ਇਹ ਆਪਾਂ ਇਸ ਤਰ੍ਹਾਂ ਬੈਲਟ ਦੇ ਨਾਲ ਮਿਣ ਕੇ ਇੰਨਾ ਕੁ ਵੱਧ ਰੱਖ ਲੈਂਦੇ ਹਾਂ, ਉੱਥੇ ਤੱਕ ਆਪਾਂ ਪਾਉਂਦੇ ਹਾਂ ਚੋਣਾਂ। ਹੁਣ ਇੱਥੇ ਰੱਖ ਕੇ ਆਪਾਂ ਬੈਲਟ ਨੂੰ ਮਿਣ ਲਾਂਗੇ, ਠੀਕ ਹੈ ਜੀ। ਆ ਦੇਖੋ ਜੀ, ਉਧਰ ਉੱਥੇ ਨਾ ਸਟੈਂਡ ਤੇ ਆਇਆ ਨਹੀਂ ਲੋਟ, ਆਪਾਂ ਇੱਥੇ ਤੱਕ ਦਿਖਾ ਦਿੱਤਾ। ਦੇਖੋ, ਜਿੰਨਾ ਜਿੰਨਾ ਕੁ ਆਪਾਂ ਮਾਰਜਨ ਲੈਣਾ, ਇੰਨਾ ਇੰਨਾ ਸਹੀ ਆਇਆ, ਬਿਲਕੁਲ ਬੈਲਟ ਦੇ ਨਾਲ ਸਹੀ ਆਇਆ, ਕਿਉਂਕਿ ਆਪਾਂ ਇਸੇ ਤਰੀਕੇ ਨਾਲ ਹੀ ਮੇਚਿਆ ਸੀ ਨਾ। ਇੰਨਾ ਇੰਨਾ ਆਪਾਂ ਮਾਰਜਨ ਛੱਡ ਕੇ ਬਾਕੀ ਬੈਲਟ ਸਾਰੀ ਮਿਣ ਲਈ ਸੀਗੀ। ਇਹ ਵੀ ਬਹੁਤ ਹੀ ਆਸਾਨ ਤਰੀਕਾ, ਕੋਈ ਜ਼ਿਆਦਾ ਝੰਜਟ ਨਹੀਂ ਹੈਗਾ। ਹੁਣ ਬੈਕ ਸਾਈਡ ਦੀਆਂ ਵੀ ਵਲ ਪਏ ਹੋਏ ਨੇ, ਉੱਪਰਲੇ ਵਲ ਪਏ ਹੋਏ ਨੇ, ਆਪਾਂ ਨੂੰ ਪਤਾ ਹੈ, ਆਪਾਂ ਇੱਥੇ ਨਿਸ਼ਾਨੀ ਲਾ ਲੈਣੀ ਹੈ। ਆਪਾਂ ਨੂੰ ਪਤਾ ਹੈ ਵੀ ਜਿਹੜਾ ਆਪਾਂ ਇੰਨਾ ਇੰਨਾ ਮਾਰਜਨ ਨਾ ਵਿੱਚ ਦੇਣਾ ਹੈਗਾ, ਠੀਕ ਹੈ। ਬਹੁਤ ਹੀ ਆਸਾਨ ਤਰੀਕਾ। ਤੁਸੀਂ ਇਸ ਤਰੀਕੇ ਦੇ ਨਾਲ ਜੜੋਗੇ, ਕੋਈ ਤੁਹਾਨੂੰ ਉਧੇੜਨੀ ਨਹੀਂ ਪੈਣੀ ਵੀ ਵਲ ਉਧੇੜਨਾ ਪਊਗਾ ਜਾਂ ਕਿਵੇਂ। ਚਲੋ ਜੇ ਪੈ ਜੇ ਤਾਂ ਫਿਰ ਆਪਾਂ ਉਧੇੜ ਵੀ ਲੈਂਦੇ ਹਾਂ, ਤੇ ਨਹੀਂ ਤੇ ਇਸ ਤਰੀਕੇ ਦੇ ਨਾਲ ਤੁਸੀਂ ਸਾਰੇ ਵਲ ਪਾ ਕੇ, ਬੈਕ ਸਾਈਡ ਵਾਲੇ ਪਾ ਕੇ, ਇੱਕੋ ਜਿਹਾ ਮਾਰਜਨ ਲੈ ਕੇ ਤੁਸੀਂ ਵਲ ਪਾਇਆ ਕਰੋ, ਸੋਹਣੀਆਂ ਲੱਗਦੀਆਂ ਨੇ, ਹਨਾ ਜੀ, ਸਲਵਾਰਾਂ। ਤੇ ਹੁਣ ਆਪਾਂ ਬੈਲਟ ਤਿਆਰ ਕਰਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਬੈਲਟ ਵੀ ਤਿਆਰ ਕਰਕੇ ਦਿਖਾਉਣੀ ਹੈ। ਤੁਸੀਂ ਇਸ ਤਰੀਕੇ ਦੇ ਨਾਲ ਜਿੰਨਾ ਵੀ ਆਪਾਂ ਹਨਾ ਮਾਰਜਨ ਦਾ ਨਿਸ਼ਾਨ ਲਾਇਆ ਸੀ, ਇੰਨਾ ਜਿੰਨਾ ਆਪਾਂ ਆਮ ਹੀ ਰੱਖਦੇ ਹਾਂ। ਇਸ ਤਰ੍ਹਾਂ ਪਹਿਲਾਂ ਆਪਾਂ ਬੈਕ ਸਾਈਡ ਤੇ ਜਿਹੜਾ ਆਉਣਾ, ਉਹਦੇ ਤੇ ਆਪਾਂ ਲਾ ਕੇ, ਤੇ ਇੰਨੀ ਜ਼ਰੂਰਤ ਨਹੀਂ ਪੈਂਦੀ ਫਿਰ ਇਹ ਆਪਾਂ ਨੂੰ ਇੰਟਰਲੌਕ ਦੀ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਉੱਪਰ ਇੱਕ ਲਾ ਦਾਂਗੇ ਸਟਿਚ। ਲਓ ਜੀ, ਇਸ ਤਰ੍ਹਾਂ ਨਾਲੇ ਧਾਗੇ ਨਹੀਂ ਨਿਕਲਦੇ ਤੇ ਨਾਲੇ ਆਪਾਂ ਨੂੰ ਇੰਟਰਲੌਕ ਵੀ ਨਹੀਂ ਕਰਨਾ ਪੈਂਦਾ। ਇਸ ਤਰ੍ਹਾਂ ਬਾਹਰਲੀ ਸਾਈਡ ਤੋਂ ਇਸ ਤਰ੍ਹਾਂ ਆਏਗਾ। ਹੁਣ ਆਪਾਂ ਇੱਧਰਲਾ ਪਾਸਾ ਜਿਹੜਾ ਫਰੰਟ ਸਾਈਡ ਤੇ ਆਉਣਾ, ਇਹਦੇ ਤੇ ਆਪਾਂ ਨਿਸ਼ਾਨ ਲਾ ਲੈਂਦੇ ਹਾਂ। ਇੰਨਾ ਆਪਾਂ ਵਿੱਚ ਕਰਨਾ ਹੈਗਾ।
ਤੇ ਇਹਦੇ ਤੇ ਆਪਾਂ ਨਿਸ਼ਾਨ ਲਾਉਣਾ ਗਾ, ਆਪਾਂ ਜਿੰਨੀ ਬੈਲਟ ਲਾਉਣੀ ਹੈ। ਆਪਾਂ 5.25 ਦਾ ਲਾ ਲੈਣਾ, ਕਿਉਂਕਿ ਆਪਾਂ ਬੈਲਟ ਜਿਹੜੀ ਹੈ ਛੋਟੀ ਲਾਉਣੀ ਹੈ ਥੋੜੀ ਜੀ। ਅੱਗੇ ਆਪਾਂ 5 ਜਾਂ 5.5 ਇੰਚ ਦੀ ਲਾਉਣੀ ਹੈ, ਪਰ ਇਹਦੇ ਤੇ ਥੋੜੀ ਜੀ 4.5, 4.75 ਦੀ ਆਪਾਂ ਲਾਉਣੀ ਹੈ। ਕਿਉਂਕਿ ਇਹਦਾ ਆਪਾਂ ਨੇਫਾ ਵੀ ਜ਼ਿਆਦਾ ਵੱਡਾ ਨਹੀਂ ਭੰਨਣਾ। ਇੱਧਰਲੀ ਸਾਈਡ ਤੋਂ ਆਪਾਂ ਤੁਸੀਂ ਚਾਹੇ ਮੋੜ ਲਓ, ਚਾਹੇ ਇਸ ਤਰ੍ਹਾਂ ਵੀ ਜਿਹੜੀ ਹੈ ਨਾ ਸਿਲਾਈ ਲਾ ਦਿਓ, ਤਾਂ ਵੀ ਕੋਈ ਚੱਕਰ ਨਹੀਂਗਾ। ਇੱਧਰਲੀ ਸਾਈਡ ਤੋਂ ਇਸ ਤਰ੍ਹਾਂ ਰੱਖ ਕੇ ਨਾਲ ਨਾਲ ਸਿਲਾਈ ਲੱਗ ਜੂਗੀ, ਫਿਰ ਇਹ ਉਤਰਦੀ ਨਹੀਂ ਹੈ। ਲਓ ਜੀ, ਇਹ ਆਪਣੀਆਂ ਸਿਲਾਈਆਂ ਲੱਗ ਗਈਆਂ। ਹੁਣ ਆਪਾਂ ਨੇਫਾ ਫੋਲਡ ਕਰ ਲੈਂਦੇ ਹਾਂ। ਨੇਫਾ ਫੋਲਡ ਤਾਂ ਜੀ ਸਾਰਿਆਂ ਨੂੰ ਕਰਨਾ ਆਉਂਦਾ ਹੈ, ਉਹ ਆਪਾਂ ਹਨਾ ਸਿੰਪਲ ਹੀ ਤਰੀਕਾ, ਬਸ ਸਿੰਪਲ ਸਿਲਾਈ ਓ ਲੱਗਣੀ ਹੈ। ਤੇ ਫਿਰ ਨਾ ਵੀਡੀਓ ਜ਼ਿਆਦਾ ਲੰਬੀ ਬਣ ਜਾਏਗੀ, ਆਪਾਂ ਅਟੈਚ ਕਰਕੇ ਵੀ ਦਿਖਾਵਾਂਗੇ, ਠੀਕ ਹੈ ਜੀ। ਨੇਫੇ ਦੀ ਸਿਲਾਈ ਆਪਾਂ ਬਿਲਕੁਲ ਸਾਈਡ ਸਾਈਡ ਤੇ ਲਾਉਣੀ ਹੈ ਇਸ ਤਰੀਕੇ ਦੇ ਨਾਲ। ਇਸ ਤਰ੍ਹਾਂ ਬਰੀਕ ਬਰੀਕ ਭੰਨ ਕੇ ਆਪਾਂ ਬਿਲਕੁਲ ਸਾਈਡ ਤੇ ਲਾਉਣੀ ਹੁੰਦੀ ਹੈ ਇਸ ਤਰੀਕੇ ਨਾਲ। ਲਓ ਜੀ, ਆਪਣਾ ਥੋੜਾ ਜਿਹਾ ਕੱਪੜੇ ਦੀ ਕਮੀ ਕਰਕੇ ਆਪਾਂ ਥੋੜਾ ਜਿਹਾ ਨੇਫਾ ਜਿਹੜਾ ਬਰੀਕ ਭੰਨਿਆ, ਜ਼ਿਆਦਾ ਨਹੀਂ ਹੋਇਆ ਹਨਾ। ਇਹ 1.25 ਇੰਚ ਦਾ ਭੱਜਾ ਹੈ, ਵੈਸੇ 1.5 ਇੰਚ ਦਾ ਹੋਣਾ ਚਾਹੀਦਾ ਨੇਫਾ, ਤੇ 1.25 ਇੰਚ ਦਾ ਆਪਾਂ ਭੰਨ ਦਿੱਤਾ ਤਾਂ ਕਿ ਆਪਣਾ ਨਾ ਬੈਲਟ ਦੀ ਜਿਹੜੀ ਚੌੜਾਈ ਸੀ ਥੋੜੀ ਜਿਹੀ ਘੱਟ ਸੀਗੀ, ਕੱਪੜਾ ਘੱਟ ਸੀ। ਤੇ ਹੁਣ ਅੱਧਾ ਇੰਚ ਵਿੱਚ ਆ ਕੇ 5 ਇੰਚ ਆਪਣੀ 5, 4.75 ਇੰਚ ਬੈਲਟ ਹੋ ਜੂਗੀ, ਠੀਕ ਹੈ ਜੀ। ਕੋਈ ਗੱਲ ਨਹੀਂ ਜੀ, ਆਪਾਂ ਇਧਰੋਂ ਵੱਧ ਰੱਖਿਆ ਹੋਇਆ ਕੱਪੜਾ ਤੇ ਆਪਣੀ ਸਹੀ ਆਊਗੀ। ਇਹਨੂੰ ਹੁਣ ਆਪਾਂ ਆਹ ਵਾਲਾ ਪਾਸਾ, ਚਿੜੀ ਵਾਲਾ ਪਾਸਾ ਲੈ ਕੇ ਤੇ ਆਪਾਂ ਇਹਦੇ ਤੇ ਧਰ ਲੈਣਾ ਗਾ। ਇੱਥੇ ਇਹਦੇ ਜੋੜ ਦੇ ਨਾਲ ਜੋੜ ਮਿਲਾ ਕੇ ਨਾ ਆਪਾਂ ਇੱਥੋਂ ਸਿਲਾਈ ਲਾਉਣੀ ਸਟਾਰਟ ਕਰਨੀ ਹੈਗੀ। ਤੇ ਆਪਾਂ ਬੈਕ ਸਾਈਡ ਦੇ ਨਾਲ ਨਾ ਮਿਲਾ ਲਾਂਗੇ, ਜੇ ਵੱਧ ਘੱਟ ਹੋਇਆ ਆਪਾਂ ਪਹਿਲਾਂ ਹੀ ਕਰ ਲਾਂਗੇ, ਸਿਲਾਈ ਨਹੀਂ ਲਾਉਂਦੇ ਆਪਾਂ, ਪਹਿਲਾਂ ਹੀ ਕਰ ਲਾਂਗੇ।
ਆਪਾਂ ਇੱਥੋਂ ਨਾਪ ਲਾਂਗੇ, ਨਾਪ ਕੇ ਤੁਹਾਨੂੰ ਵੀ ਦਿਖਾ ਦਾਂਗੇ ਇੱਧਰ ਕੈਮਰੇ ਦੇ ਅੱਗੇ ਕਰਕੇ। ਆਹ ਦੇਖੋ ਜੀ, ਆਪਣਾ ਬਿਲਕੁਲ ਆਹ ਵਾਲਾ ਬਰਾਬਰ ਆਇਆ ਸਿਲਾਈ ਦੇ ਨਾਲ ਨਾ, ਸਿਲਾਈ ਮੈਚ ਕਰਦੀ ਹੈ। ਆਹ ਵਾਲੀ ਸਿਲਾਈ ਦੇ ਨਾਲ ਇੱਥੇ ਮੈਚ ਕਰਦੀ ਹੈ। ਠੀਕ ਹੈ, ਹੁਣ ਆਪਾਂ ਨੂੰ ਕੋਈ ਦਿੱਕਤ ਨਹੀਂ, ਆਪਾਂ ਸਿਲਾਈ ਬੇਫਿਕਰ ਹੋ ਕੇ ਲਾ ਸਕਦੇ ਹਾਂ। ਆਪਣੀ ਬੈਲਟ ਐਨ ਪੂਰੀ ਆਊਗੀ ਤੇ ਇਸ ਸਿਲਾਈ ਦੇ ਉੱਪਰ ਉੱਪਰ ਹੀ ਆਪਾਂ ਸਿਲਾਈ ਲਾਵਾਂਗੇ। ਠੀਕ ਹੈ ਜੀ। ਇਹ ਆਪਾਂ ਪੂਰੀ ਸਿਲਾਈ ਲਾ ਕੇ ਫਿਰ ਤੁਹਾਨੂੰ ਦਿਖਾਉਣੀ ਹੈ। ਲਓ ਜੀ, ਆਪਣੀ ਸਲਵਾਰ ਜਿਹੜੀ ਹੈ ਬੈਲਟ ਦੇ ਨਾਲ ਅਟੈਚ ਹੋ ਗਈ ਹੈ ਤੇ ਹੁਣ ਆਪਾਂ ਇਹਦੇ ਤੇ ਇੱਥੇ ਨਾ ਬੈਲਟ ਤੇ ਇੱਕ ਇੱਕ ਪੈਰ ਛੱਡ ਕੇ ਸਿਲਾਈ ਮਾਰਦੇ ਆ ਇਸ ਤਰੀਕੇ ਦੇ ਨਾਲ, ਇਸ ਤਰੀਕੇ ਦੇ ਨਾਲ। ਠੀਕ ਹੈ ਜੀ, ਤੇ ਆਪਣੀ ਸਲਵਾਰ ਕੰਪਲੀਟ ਹੋ ਗਈ ਹੈ। ਇਹ ਰਹਿ ਗਏ ਪੌਂਚੇ ਤੇ ਬੈਕ ਸਾਈਡ ਦੀ ਜਿਹੜੀ ਸਿਲਾਈ ਹੈ ਨਾਲ। ਠੀਕ ਹੈ ਜੀ, ਜੇ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। Thank you ਜੀ।